Punjab ਦੇ ਵਿੱਚ ਚੋਰੀ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਤੁਸੀਂ ਅਕਸਰ ਮਰਦਾਂ ਨੂੰ ਚੋਰੀ ਕਰਦੇ ਵੇਖਿਆ ਹੋਵੇਗਾ ਜ਼ਿਆਦਾਤਰ, ਪਰ ਜਿਹੜੀ ਘਟਨਾ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਉਹ ਸੁਣ ਕੇ, ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਇੱਥੇ ਇੱਕ ਮਹਿਲਾ ਚੋਰ ਦੇ ਵੱਲੋਂ ਇੱਕ ਐਕਟਿਵਾ ਦਾ ਲੋਕ ਤੋੜਿਆ ਗਿਆ ਤੇ ਉਸ ਤੋਂ ਬਾਅਦ ਉਹ ਐਕਟਿਵਾ ਲੈ ਕੇ ਰਫੂ ਚੱਕਰ ਹੋ ਜਾਂਦੀ ਹੈ, ਫਰਾਰ ਹੋ ਜਾਂਦੀ ਹੈ। ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤੁਹਾਨੂੰ ਇੱਕ ਸੀਸੀਟੀਵੀ ਦਿਖਾਈ ਦੇ ਰਹੀ ਹੋਗੀ ਕਿ ਇੱਕ ਚਿੱਟੇ ਰੰਗ ਦੀ ਐਕਟਿਵਾ ਇੱਕ ਜਿਹੜੀ ਔਰਤ ਆ ਉਹ ਲੈ ਕੇ ਜਾ ਰਹੀ ਹੈ, ਰੋੜ ਕੇ ਲੈ ਕੇ ਜਾ ਰਹੀ। ਹਾਲਾਂਕਿ ਉਸਨੇ ਐਕਟਿਵਾ ਨੂੰ ਨਹੀਂ ਚਲਾਇਆ, ਹੋ ਸਕਦਾ ਉਸਨੂੰ ਐਕਟਿਵਾ ਨਾ ਹੀ ਚਲਾਉਣੀ ਆਉਂਦੀ ਹੋਵੇ, ਜਿਸ ਕਰਕੇ ਉਹ ਐਕਟਿਵਾ ਨੂੰ ਰੋੜ ਕੇ ਲੈ ਕੇ ਜਾਂਦੀ ਹੈ। ਤਸਵੀਰਾਂ ਦਰਅਸਲ ਇਹ ਇਹਦੀ ਐਕਟਿਵਾ ਨਹੀਂ ਹੈਗੀ, ਇਸ ਦੇ ਵੱਲੋਂ ਗਲੀ 'ਚ ਖੜੀ ਐਕਟਿਵਾ ਦਾ ਲੋਕ ਤੋੜਿਆ ਗਿਆ। ਉਸ ਤੋਂ ਬਾਅਦ ਉਹ ਐਕਟਿਵਾ ਲੈ ਕੇ ਜਿਹੜੀ ਹੈ ਉਹ ਫਰਾਰ ਹੋ ਜਾਂਦੀ ਹੈ, ਚਲੀ ਜਾਂਦੀ ਹੈ, ਐਕਟਿਵਾ ਨੂੰ ਰੋੜ ਕੇ ਲੈ ਕੇ ਜਾਂਦੀ ਹੈ। ਵੱਖ-ਵੱਖ ਸੀਸੀਟੀਵੀ ਕੈਮਰਿਆਂ ਦੇ ਵਿੱਚ ਤਸਵੀਰਾਂ ਕੈਦ ਹੁੰਦੀਆਂ ਨੇ ਤੇ ਤੁਸੀਂ ਵੇਖੋ ਤਸਵੀਰਾਂ, ਸੁਲਤਾਨਪੁਰ ਲੋਧੀ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਕਿ ਗਲੀ ਦੇ ਵਿੱਚ ਇੱਕ ਪਰਿਵਾਰ ਨੇ ਆਪਣੀ ਐਕਟਿਵਾ ਖੜੀ ਕੀਤੀ ਸੀਗੀ। ਤਾਂ ਜੋ ਮਾਲਕ ਨੇ ਉਹ ਕਹਿੰਦੇ ਕਿ ਮੈਂ ਇੱਕ ਸਾਲ ਪਹਿਲਾਂ ਹੀ ਅੱਜ ਐਕਟਿਵਾ ਖਰੀਦੀ ਸੀਗੀ, ਤਾਂ ਅੱਜ ਉਹ ਚੋਰੀ ਵੀ ਹੋ ਗਈ। ਤਾਂ ਜਦੋਂ ਪਰਿਵਾਰ ਨੇ ਦੇਖਿਆ ਕਿ ਗਲੀ ਦੇ ਵਿੱਚ ਸਾਡੀ ਐਕਟਿਵਾ ਨਹੀਂ ਹੈਗੀ, ਉਸ ਤੋਂ ਬਾਅਦ ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ, ਪੁਲਿਸ ਦੇ ਕੋਲ ਮਾਮਲਾ ਪਹੁੰਚਦਾ। ਸਾਫ਼ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਲੌਕ ਤੋੜਿਆ ਉਸ ਔਰਤ ਨੇ, ਮਹਿਲਾ ਚੋਰ ਨੇ। ਉਸ ਤੋਂ ਬਾਅਦ ਉਹ ਰੋੜ ਕੇ ਐਕਟਿਵਾ ਜਿਹੜੀ ਲੈ ਜਾਂਦੀ ਹੈ। ਤਾਂ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਮਾਲਕਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾਉਂਦੇ ਹਾਂ।
ਤੁਹਾਡਾ ਤੇ ਕੀ ਘਟਨਾ ਹੋਈ ਹੈ?
ਮੇਰਾ ਨਾਮ ਹੈਗਾ ਦੀਪਕ ਕੁਮਾਰ ਭਾਗਰਥ ਜੀ, ਮੁਹੱਲਾ ਕੁਰਲਾ ਚੌਂਕ ਚੇਲਿਆਂ ਦਾ ਮੈਂ ਨਿਵਾਸੀ ਹਾਂ ਜੀ। ਇਲੈਕਟ੍ਰੀਸ਼ਨ ਮੇਰਾ ਕੰਮ ਹੈਗਾ, ਵਰਕ ਬਿਜਲੀ ਦਾ ਮੈਂ ਕੰਮ ਕਰਦਾ ਘਰ ਘਰ ਜਾ ਕੇ। ਕੱਲ ਸ਼ਾਮ ਨੂੰ ਮੈਂ ਜਦੋਂ ਜਲੰਧਰ ਤੋਂ ਵਾਪਸ ਆਇਆ ਆਪਣੇ ਘਰ, ਤੇ ਮੈਂ ਆਪਣੇ ਬੇਟੇ ਨੂੰ ਪੁੱਛਿਆ, ਮੈਂ ਕਿਹਾ ਬੇਟਾ, ਆਪਣੇ ਸਕੂਟਰੀ ਕਿੱਥੇ? ਕਹਿੰਦਾ ਪਾਪਾ ਸਕੂਟਰੀ ਬਾਹਰ ਖੜੀ ਆ। ਤੇ ਮੈਂ ਕਿਹਾ ਪੁੱਤ ਸਕੂਟਰੀ ਤਾਂ ਬਾਹਰ ਹੈ ਨਹੀਂ ਗੀ। ਤੇ ਜਦੋਂ ਬਾਹਰ ਆਣ ਕੇ ਉਹਨੇ ਦੇਖਿਆ ਤਾਂ ਚਾਬੀ ਸਾਡੀ ਘਰੇ ਪਈ ਤੇ ਸਕੂਟਰੀ ਬਾਹਰ ਨਹੀਂ ਸੀਗੀ। ਤੇ ਸਾਨੂੰ ਹੈਰਾਨਗੀ ਹੋਈ ਕਿ ਸਕੂਟਰੀ ਕਿੱਥੇ ਚਲ ਗਈ। 5 ਮਿੰਟ ਦੇ ਵਿੱਚ ਉਹ ਬਾਜ਼ਾਰੋਂ ਆਇਆ ਤੇ ਕੀ ਹੋਇਆ। ਫਿਰ ਅਸੀਂ ਭਾਲ ਕਰਦੇ ਕਰਦੇ ਕੈਮਰੇ ਸ਼ਨਾਖਤ ਕੀਤੀ, ਮੁਹੱਲੇ 'ਚ ਪੁੱਛਿਆ, ਇੱਧਰ ਉੱਧਰ ਸਾਰੇ ਪੁੱਛ ਕੀਤਾ ਤੇ ਉਹ ਇੱਕ ਲੇਡੀਜ਼ ਨਿਕਲੀ ਆ ਸਕੂਟਰੀ ਚੋਰੀ ਕਰਦੀ। ਬਲੈਕ ਕਲਰ ਦਾ ਉਹਨੇ ਸੂਟ ਪਾਇਆ ਹੋਇਆ ਵਾ, ਹੱਥ 'ਚ ਉਹਦੇ ਬੈਗ ਫੜਿਆ ਹੋਇਆ ਵਾ ਤੇ ਉਹ ਜਿੱਥੇ ਜਿੱਥੇ ਵੀ ਰਾਹਗੀਰੀ ਦੇ ਵਿੱਚ ਪੁੱਛਦੀ ਜਾਂਦੀ ਆ ਜਾਂ ਚਾਬੀ ਦਾ ਪੁੱਛਦੀ ਆ ਜਾਂ ਕਿਸੇ ਨੂੰ ਪੁੱਛਦੀ ਕਿ ਮਖੂ ਦਾ ਸਾਈਡ ਦਾ ਹੀ ਪੁੱਛਦੀ ਕਿ ਮਖੂ ਜਾਣਾ, ਮੈਂ ਮਖੂ ਜਾਣਾ, ਤੇ ਮੈਨੂੰ ਮਖੂ ਦਾ ਰਸਤਾ ਦੱਸੋ। ਤੇ ਅਸੀਂ ਉਹਦੀ ਭਾਲ ਕਰਦੇ ਕਰਦੇ ਜਦੋਂ ਇੱਧਰ ਹੱਟ ਸਾਹਿਬ ਗੁਰਦੁਆਰੇ ਵੱਲ ਪਹੁੰਚੇ ਜਾਂ ਇੱਧਰ ਬੇਰ ਸਾਹਿਬ ਵਾਲੇ ਪਾਸੇ ਪਹੁੰਚੇ ਤੇ ਉੱਥੋਂ ਕਹਿੰਦੇ ਆ ਜੀ ਉਹ ਸਕੂਟਰੀ ਕਿਤੋਂ ਚਾਲੂ ਕਰਾ ਕੇ ਉਹ ਚਲ ਗਈ ਆ। ਤੇ ਮੈਂ ਤਾਂ ਹੈਰਾਨਗੀ ਸਾਨੂੰ ਇਸ ਚੀਜ਼ ਦੀ ਹੋ ਰਹੀ ਆ ਕਿ ਸ਼ਹਿਰ ਦੇ ਵਿੱਚ ਵਾਰਦਾਤਾਂ ਤਾਂ ਬੜੀਆਂ ਸੁਣੀਆਂ ਸੀਗੀਆਂ ਕਿ ਫਲਾਣੇ ਬੰਦੇ ਦੇ ਉਹ ਚੋਰੀ ਹੋ ਗਈ, ਢਮਕਾਨੇ ਦੇ ਉਹ ਚੋਰੀ ਹੋ ਗਈ, ਪਰ ਆ ਲੇਡੀਜ਼ ਜਿਹੜੀ ਆ ਚੋਰੀ ਕਰਨ ਲੱਗ ਪਈ, ਉਹ ਵੀ ਘਰ ਦੇ ਬਾਹਰੋਂ। ਸਾਡੇ ਨਵੀਂ ਸਕੂਟਰੀ ਹਜੇ ਸਾਲ ਇੱਕ ਹੋਇਆ ਵਾ ਮੇਰੇ ਮੋਟਰਸਾਈਕਲ ਨੂੰ, ਉਹ ਵੀ ਮੇਰੇ ਘਰ ਦੇ ਬਾਹਰੋਂ ਚੋਰੀ ਹੋਇਆ, ਹਜੇ ਤੱਕ ਉਹਦੀ ਕੋਈ ਭਾਲ ਨਹੀਂ ਹੋਈ, ਨਾ ਸਾਨੂੰ ਉਹਦੀ ਕੋਈ ਪੁੱਛ ਪੜਤਾਲ ਦੱਸੀ ਆ।
ਉਹਦੀ ਵੀ ਮੇਰੇ ਕੋਲ ਦਰਖਾਸਤ ਦੀ ਫੋਟੋ ਸਟੇਟ ਹੈਗੀ ਆ, ਇਹ ਵੀ ਮੈਂ ਦਰਖਾਸਤ ਕਰਾਈ ਹੋਈ, ਇਹਦੀ ਵੀ ਮੇਰੇ ਕੋਲ ਫੋਟੋ ਸਟੇਟ ਹੈਗੀ ਆ। ਮੈਂ ਆਪਣੇ ਜਿਹੜੇ ਯਾਰ ਦੋਸਤ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਆਪਣਿਆਂ ਨੂੰ ਉਹਦੀ ਵੀਡੀਓ ਪਾਈ ਹੋਈ, ਫਲਿਕਸ ਪਾਈ ਹੋਈ ਹੈ। ਪਰ ਮੈਨੂੰ ਲੱਗਦਾ ਕਿ ਮੈਨੂੰ ਇਸ ਵਾਰੀ ਵੀ ਨਿਰਾਸ਼ਾ ਦਾ ਮੂੰਹ ਦੇਖਣਾ ਪੈਣਾ ਵਾ, ਜਿੱਦਾਂ ਮੈਨੂੰ ਅੱਗੇ ਸਾਲ ਇੱਕ ਹੋ ਗਿਆ ਵਾ, ਲੱਖ ਦਾ ਮੈਂ ਅੱਗੇ ਨੁਕਸਾਨ ਕਰਵਾਇਆ। ਮੈਂ ਕਿਹੜਾ ਕੋਈ ਬਹੁਤ ਤਗੜਾ ਸ਼ਾਹੂਕਾਰ ਹੈਗਾ ਵਾ ਜੀ, ਮੈਂ ਤਾਂ ਕੋਈ ਘਰਾਂ ਦੇ ਵਿੱਚ ਜਾ ਕੇ ਕੋਠੀਆਂ ਦੇ ਵਿੱਚ ਕੰਮ ਕਰਦਾ ਬਿਜਲੀ ਦੇ, ਤੇ ਰੁਪਈਆ ਰੁਪਈਆ ਇਕੱਠਾ ਕਰਕੇ ਮੈਂ ਆਪਣਾ ਕੰਮ ਚਲਾ ਰਿਹਾ ਵਾਂ। ਤੇ ਆਹ ਮੇਰੇ ਨਾਲ ਹੋਈ ਆ ਜੀ ਕੱਲ੍ਹ ਦੀ ਵਾਰਦਾਤ। ਹੁਣ ਮੈਨੂੰ ਪਤਾ ਨਹੀਂ ਮੈਨੂੰ ਸਕੂਟਰੀ ਮਿਲੂਗੀ ਕਿ ਨਹੀਂ ਮਿਲੂਗੀ।
ਪੁਲਿਸ ਨੂੰ ਸ਼ਿਕਾਇਤ ਕਰਤੀ ਤੁਸੀਂ?
ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਹੈ, 112 ਨੰਬਰ ਤੇ ਵੀ ਮੇਰੀ ਕੰਪਲੇਂਟ ਹੋਈ ਹੋਈ ਆ ਤੇ ਥਾਣੇ ਦੇ ਵਿੱਚ ਮੇਰੀ ਦਰਖਾਸਤ ਦਿੱਤੀ ਹੋਈ ਆ ਜੀ।
ਹਾਂਜੀ, ਸਾਡੇ ਕੋਲ ਦੀਪਕ ਕੁਮਾਰ ਵਾਸੀ ਸੁਲਤਾਨਪੁਰ ਲੋਧੀ ਵੱਲੋਂ ਕੰਪਲੇਂਟ ਰਿਸੀਵ ਹੋਈ ਹੈ ਕਿ ਉਹਦੀ ਐਕਟਿਵਾ ਤਕਰੀਬਨ 5:30 ਵਜੇ ਕੋਈ ਲੇਡੀ ਆ ਜਿਹੜੀ ਚਲਾ ਕੇ ਰੇੜ ਕੇ ਲੈ ਕੇ ਗਈ ਆ, ਜਿਹਨੂੰ ਸੀਸੀਟੀਵੀ ਕੈਮਰੇ ਫੋਲੋ ਅਪ ਕਰ ਰਹੇ ਆ, ਜਲਦੀ ਟਰੇਸ ਕੀਤੀ ਜਾਊਗੀ ਜੀ।